ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜੇ ਸੌ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੂੰ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪ੍ਰਵਾਨ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪ੍ਰਵਾਨ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਗਰੀਬ ਨਵਾਜ ਪਾਤਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਦਾਤਾਰ ਜੀਆਂ ਦੀ ਰਹਿਮਤ ਦਾ ਸਦਕਾ ਪਿਛਲੇ ਕਈ ਰੋਜ਼ ਤੋਂ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੀ ਰਸਨਾ ਤੋਂ ਆਸਾ ਰਾਗ ਦੇ ਅੰਦਰ ਸਤਾਈਵੇਂ ਸ਼ਬਦ ਦੀ ਲੜੀਵਾਰ ਵਿਚਾਰ ਸਾਂਝੀ ਕਰਦੇ ਆ ਰਹੇ ਹਾਂ। ਇਸ ਲੜੀ ਦੇ ਤਹਿਤ ਸਤਾਈਵੇਂ ਸ਼ਬਦ ਦੇ ਆਪਾਂ ਰਹਾਉ ਦੇ ਬੰਦ ਤੋਂ ਵਿਚਾਰ ਪ੍ਰਾਰੰਭ ਕੀਤੀ। ਫਿਰ ਇਸ ਦੇ ਪ੍ਰਾਰੰਭਤਾ ਦੇ ਬੰਦ ਨੂੰ ਸਾਂਝਾ ਕੀਤਾ। ਫਿਰ ਆਪਾਂ ਇਸ ਦੇ ਪਾਵਨ ਪਵਿੱਤਰ ਦੂਸਰੇ ਬੰਦ ਦੀ ਪਹਿਲੀ ਪੰਕਤੀ ਨੂੰ ਲੈ ਕੇ gurbani ਦੇ ਵਿੱਚੋਂ ਸਿੱਖਣ ਦਾ ਯਤਨ ਕੀਤਾ ਕਿ ਕਿਉਂ ਨਹੀਂ ਉਸ ਨਿਰੰਕਾਰ ਪਾਤਸ਼ਾਹ waheguru ਜੀ ਦੇ ਨਾਮ ਰਸ ਦੀ ਕੀਮਤ ਕਹੀ ਜਾ ਸਕਦੀ। ਫਿਰ ਆਪਾਂ ਰਲ ਮਿਲ ਕੇ ਇਤਿਹਾਸ ਦੇ ਵਿੱਚੋਂ ਇਹ ਸਮਝਣ ਦਾ ਯਤਨ ਕੀਤਾ ਕਿ ਇਹ ਵਸਤੂ ਹੰਕਾਰ ਨਾਲ ਪ੍ਰਾਪਤ ਨਹੀਂ ਹੁੰਦੀ। ਪ੍ਰਮਾਤਮਾ ਜੀ ਦੇ ਚਰਨਾਂ 'ਚ ਥਾਂ ਬਹੁਤੇ ਵੱਡੇ ਅਹੁਦੇ ਕਰਕੇ, ਧਨ ਪਦਾਰਥ ਕਰਕੇ ਇੱਦਾਂ ਨਹੀਂ ਮਿਲਦੀ ਹੈ। ਤੇ ਆਪਾਂ ਉਸ ਦਿਨ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੇ ਪਾਵਨ ਪਵਿੱਤਰ ਇਤਿਹਾਸ ਦੇ ਵਿੱਚੋਂ ਸਮੇਂ ਦੇ ਬਾਦਸ਼ਾਹ ਬਹਾਦਰ ਸ਼ਾਹ ਦਾ ਜ਼ਿਕਰ ਕੀਤਾ ਸੀ। ਕੱਲ ਰੋਜ਼ ਸ੍ਰੀ ਸੁਖਮਨੀ ਸਾਹਿਬ ਦੇ ਵਿੱਚੋਂ ਆਪਾਂ ਇਹ ਸਾਂਝ ਪਾ ਰਹੇ ਹਾਂ ਕਿ ਹਰ ਰਸ ਸਾਧੂ ਹਾਟ ਸਮਾਏ। ਜੇ ਤੁਹਾਨੂੰ ਇਹ ਨਾਮ ਰਸ ਚਾਹੀਦਾ ਤੇ ਇਹਦੀ ਬਾਬਤ ਤੁਹਾਨੂੰ ਗੁਰਮੁਖੋ ਗੁਰੂ ਚਰਨਾਂ ਵਿੱਚ ਆਉਣਾ ਪੈਣਾ। ਤੇ ਸ੍ਰੀ ਸੁਖਮਨੀ ਸਾਹਿਬ ਦੇ ਵਿੱਚੋਂ ਬੇਨਤੀ ਕੀਤੀ ਸੀ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਤੇ ਇਸ ਨੂੰ ਗੁਰਮੁਖੋ ਕਿਸ ਭਾਅ ਲਿਆ ਜਾ ਸਕਦਾ, ਕਿਹੜੀ ਵਸਤੂ ਸਾਨੂੰ ਦੇਣੀ ਪਊਗੀ ਤਾਂ ਇਹ ਗੁਰਮੁਖੋ ਵਸਤੂ ਪ੍ਰਾਪਤ ਹੋਊ। ਤੇ ਬਾਪੂ ਨੇ ਆਪਣੀ ਰਸਨਾ ਤੋਂ ਫਰਮਾਨ ਕੀਤਾ, ਤਜ ਅਭਿਮਾਨ ਲੇਹੋ ਮਨ ਮੋਲ। ਕਿਸੇ ਪ੍ਰਕਾਰ ਦਾ ਤੇਰੇ ਅੰਦਰ ਹੰਕਾਰ, ਧਨ ਪਦਾਰਥ ਦਾ, ਸੰਪਦਾ ਦਾ, ਧੀਆਂ ਪੁੱਤਰਾਂ ਦਾ, ਅਹੁਦੇ ਦਾ, ਗਿਆਨ ਦਾ, ਕਿਸੇ ਪ੍ਰਕਾਰ ਦਾ ਤੇਰੇ ਅੰਦਰ ਕੋਈ ਹੰਕਾਰ ਹੈ ਤੇ ਇਹਨੂੰ ਛੱਡ। ਤਜ ਅਭਿਮਾਨ ਲੇਹੋ ਮਨ ਮੋਲ, ਤੇ ਫਿਰ ਇਹ ਮੁੱਲ ਮਿਲੂਗਾ। ਇਹੋ ਮੁੱਲ ਆਪਣਾ ਮਨ ਦੇਣਾ।
ਰਾਮ ਨਾਮ ਹਿਰਦੇ ਮੈਂ ਤੋਲ। ਫਿਰ ਆਪਾਂ ਇਸ ਨੂੰ ਗੁਰਮੁਖ ਸਮਝਿਆ ਵੀ ਇਹ ਵਸਤੂ ਜਿਹੜੀ ਆ, ਇਹ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਸ ਹੈ ਪ੍ਰਾਪਤ ਤਿਸ ਹੀ ਦੇ, ਜਿਹੜੇ ਧੁਰ ਅੰਦਰੋਂ ਨਿਮਰਤਾ ਧਾਰ ਲੈਂਦੇ ਆ। ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਵੇਕਾ, ਜਿਹੜੇ ਹਾਰ ਕੇ ਉਹਦੇ ਦਰ ਤੇ ਬੇਨਤੀ ਕਰਦੇ ਆ, ਮਾਲਕ ਜੀ
ਸਾ ਮਤ ਦੇਹੋ ਦਇਆਲ ਪ੍ਰਭ,
ਜਿਤ ਤੁਮ ਹੈ ਆਰਾਧਾ। ਮਾਲਕ ਜੀ ਤਰਸ ਕਰੋ, ਰਹਿਮਤ ਦੇ ਘਰ ਵਿੱਚ ਆਓ, ਮੈਨੂੰ ਮਤ ਉਹ ਦਓ ਜਿਹਦੇ ਨਾਲ ਮੈਂ ਆਪ ਜੀ ਦੀ ਆਰਾਧਨਾ ਕਰ ਸਕਾਂ। ਇਹ ਦੂਸਰਾ ਬੰਦ ਸੀ ਇਸ ਪਾਵਨ ਪਵਿੱਤਰ ਸ਼ਬਦ ਦਾ। ਆਓ ਇਸ ਦੇ ਸੰਪੂਰਨਤਾ ਦੇ ਤੀਸਰੇ ਬੰਦ ਅੰਦਰ ਬਾਪੂ ਜੋ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਰਲ ਮਿਲ ਕੇ ਸਾਂਝ ਪਾਈਏ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਗੁਰੂ ਕੀ ਫਤਿਹ ਸਾਂਝੀ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਗੁਰਮੁਖੋ, ਪ੍ਰਮਾਤਮਾ ਦਾ ਨਾਮ ਲੈਣ ਦੇ ਨਾਲ ਸਾਡੀ ਜਿਹੜੀ ਰਸਨਾ ਇਹ ਸੁੱਚੀ ਹੋ ਜਾਂਦੀ ਆ, ਤੇ ਨਹੀਂ ਇਹ ਆਨ ਰਸਾਂ ਵਿੱਚ ਲੱਗ ਕੇ ਜੂਠੀ ਬਹੁਤ ਆ। ਕਿਉਂ ਜੂਠੀ ਹੈ? ਕਿਉਂਕਿ ਗੁਰਮੁਖੋ ਹਰ ਸਮੇਂ ਝੂਠ, ਹਰ ਸਮੇਂ ਫਰੇਬ, ਹਰ ਸਮੇਂ ਰਸ ਕਸਾਂ ਦੇ ਵਿੱਚ ਲੱਗੇ ਰਹਿਣਾ। ਇਹ ਰਸਨਾ ਤੂੰ ਅਨਰਸ ਰਾਚ ਰਹੀ ਹੈ, ਮੇਰੀ ਇਹ ਜੀਭਾ ਤੂੰ ਹੋਰ ਹੀ ਰਸਾਂ ਵਿੱਚ ਲੱਗੀ ਹੋਈ ਆ, ਇਸ ਕਰਕੇ ਤੇਰੀ ਪਿਆਸ ਵੀ ਖਤਮ ਨਹੀਂ ਹੋ ਰਹੀ। ਜੇ ਪਿਆਸ ਖਤਮ ਕਰਨੀ ਹੈ ਤੇ ਆਓ ਉਸ ਨਿਰੰਕਾਰ ਪਾਤਸ਼ਾਹ waheguru ਜੀ ਦੇ ਨਾਮ ਨੂੰ ਆਪਣੀ ਰਸਨਾ ਤੋਂ ਉਚਾਰਨ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਇਓ, ਆਖੋ ਜੀ waheguru ਜੀ ਕਾ khlsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਨਾਨਕ ਚਾਕ ਭਏ ਬਿਸਮਾਦ, ਨਾਨਕ ਗੁਰ ਤੇ ਆਇਆ ਸਾਦ। ਈਤ ਊਤ ਕਤ ਛੋੜ ਨਾ ਜਾਏ, ਨਾਨਕ ਗੀਧਾ ਹਰ ਰਸ ਮਾਹੇ। ਇਹ ਇਹ ਸ਼ਬਦ ਦਾ ਤੀਸਰਾ ਤੇ ਸੰਪੂਰਨਤਾ ਦਾ ਬੰਦ ਆ ਗੁਰਮੁਖੋ। ਪਹਿਲੀ ਪੰਕਤੀ ਦੇ ਅੰਦਰ ਦਾਤਾਰ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ, ਇਸ ਪਾਵਨ ਪਵਿੱਤਰ ਬੰਦ ਦੇ ਅੰਦਰ ਤਿੰਨ ਵਾਰ ਨਾਨਕ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਤੇ ਤਿੰਨੇ ਵਾਰ ਗੁਰਮੁਖੋ ਮੁਕਤਾ।
ਤੇ ਵਿਆਕਰਣ ਅਨੁਸਾਰ ਨਾਨਕ ਦੇ ਕੱਕੇ ਨੂੰ ਕੋਈ ਮਾਤਰਾ ਨਾ ਹੋਵੇ ਤੇ ਇਹ ਤੇ ਵਿਸ਼ਰਾਮ ਦੇਣਾ, ਤੇ ਜੇ ਇਸ ਤੋਂ ਅੱਗੇ ਕਾ ਕੇ ਕੀ ਦਾ ਦੇ ਦੀ ਸਾ ਸੇ ਸੀ ਤਾ ਤੇ ਤੀ ਲੱਗਿਆ ਹੋਵੇ ਤੇ ਫਿਰ ਗੁਰਮੁਖ ਨੂੰ ਪੰਕਤੀ ਦੇ ਨਾਲ ਉਚਾਰਨਾ ਹੁੰਦਾ। ਸੋ ਆਪਾਂ ਇੱਥੇ ਤਿੰਨਾਂ ਤੇ ਵਿਸ਼ਰਾਮ ਦਿੱਤਾ। ਨਾਨਕ ਚਾਖ ਭਏ ਬਿਸਮਾਦ, ਚਾਖ ਦੇ ਖੱਖੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹਦਾ ਅਰਥ ਹੁੰਦਾ ਚੱਖ ਕੇ, ਜਿਨ੍ਹਾਂ ਨੇ ਇਹਦਾ ਸਵਾਦ ਲਿਆ, ਜਿਨ੍ਹਾਂ ਨੇ ਇਹਦਾ ਰਸ ਮਾਣਿਆ। ਭਏ ਬਿਸਮਾਦ ਗੁਰਮੁਖੋ ਉਹ ਬਿਸਮਾਦ ਰਸ ਦੇ ਵਿੱਚ ਚਲੇ ਜਾਂਦੇ ਆ। ਤੇ ਬਾਪੂ ਕਬੀਰ ਸਾਹਿਬ ਜੀਆਂ ਨੂੰ ਪੁੱਛੀਏ, ਬਾਬਾ ਜੀ ਪੰਚਮ ਗੁਰਦੇਵ ਆਪਣੀ ਰਚਨਾ ਤੋਂ ਫਰਮਾਉਂਦੇ ਆ ਕਿ ਪ੍ਰਮਾਤਮਾ ਦਾ ਨਾਮ ਰਸ ਜਿਨ੍ਹਾਂ ਨੇ ਚੱਖਿਆ ਉਹ ਬਿਸਮਾਦ ਵਿੱਚ ਚਲੇ ਜਾਂਦੇ ਆ ਤੇ ਉਹ ਦੱਸਦੇ ਨਹੀਂ ਵੀ ਕਿਹੋ ਜਿਹਾ ਰਸ ਆ। ਤੇ ਬਾਪੂ ਕਬੀਰ ਸਾਹਿਬ ਵੀ ਆਪਣੀ ਰਚਨਾ ਤੋਂ ਫਰਮਾਨ ਕਰਦੇ ਆ, ਕਹਿੰਦੇ ਨਹੀਂ ਦੱਸਿਆ ਜਾ ਸਕਦਾ।
ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ।
ਭਾਈ ਜਿਨ੍ਹਾਂ ਨੇ ਅਕਾਲ ਪੁਰਖ waheguru ਜੀ ਦੇ ਨਾਮ ਰਸ ਨੂੰ ਚੱਖਿਆ ਉਹ ਨਹੀਂ ਦੱਸ ਸਕਦੇ ਤੁਹਾਨੂੰ ਵੀ ਇਹ ਰਸ ਕਿਦਾਂ ਦਾ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ। ਹਰੇਕ ਚੀਜ਼ ਦਾ ਗੁਰਮੁਖੋ ਆਪਾਂ ਅਨੁਮਾਨ ਲੈਂਦੇ ਆ। ਜੇ ਕੋਈ ਸਾਥੋਂ ਦੂਰ ਨੇੜੋਂ ਆਇਆ ਯਾਤਰੀ ਪੁੱਛਦਾ ਵੀ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਕਿੰਨਾ ਕੁ, ਤੇ ਆਪਾਂ ਇਹ ਨਹੀਂ ਕਹਿੰਦੇ ਵੀ ਇੰਨੇ ਕੁ, ਨਹੀਂ, ਤਕਰੀਬਨ ਹੋਊਗਾ ਵੀ ਇੰਨੇ ਕੁ ਕਿਲੋਮੀਟਰ, ਤਕਰੀਬਨ ਸ਼ਬਦ ਵਰਤਿਆ। ਕਿਉਂ? ਪਰਪੱਕ ਨਹੀਂ ਹੈ, ਇੱਧਰ ਉੱਧਰ ਹੋ ਸਕਦਾ। ਕਿਸੇ ਦਾ ਰੂਪ ਬਹੁਤਾ ਸੋਹਣਾ ਹੋਵੇ ਤੇ ਸੰਸਾਰ ਚੰਦ ਨਾਲ ਤਸ਼ਬੀਹ ਦਿੰਦਾ ਏ, ਫਲਾਨੇ ਦਾ ਜਿਹੜਾ ਰੂਪ ਹੈ ਚੰਨ ਵਰਗਾ, ਫਲਾਨੇ ਦਾ ਜਿਹੜਾ ਸੁਭਾਅ ਹੈ ਯਾਰ ਸ਼ਹਿਦ ਵਰਗਾ। ਹਰ ਚੀਜ਼ ਦਾ ਅਨੁਮਾਨ ਦੇ ਦਿੱਤਾ ਜਾਂਦਾ। ਇੱਕ ਅਕਾਲ ਪੁਰਖ waheguru ਜੀ ਦਾ ਨਾਮ ਰਸ ਆ, ਉਹਦੇ ਚਰਨਾਂ ਦੀ ਮੌਜ ਆ, ਜਿਹਦਾ ਕੋਈ ਅਨੁਮਾਨ ਨਹੀਂ ਗੁਰਮੁਖੋ, ਕੋਈ ਦੱਸ ਹੀ ਨਹੀਂ ਸਕਦਾ ਵੀ ਕਿੱਦਾਂ ਦਾ ਆਨੰਦ ਆ। ਜੇ ਚਰਖੜੀ ਤੇ ਚਾੜ ਕੇ ਤੇ ਸਰੀਰ ਦਾ ਕੱਲਾ ਕੱਲਾ ਗੁਰਮੁਖੋ ਅੰਗ ਤੋੜ ਦਿੱਤਾ ਗਿਆ, ਬਿਨਾਂ ਦੰਦਿਆਂ ਦੀ ਚਰਖੜੀ ਤੋਂ ਉਸ ਦਿਨ ਬੇਨਤੀ ਕੀਤੀ ਸੀ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਚਾੜਿਆ ਗਿਆ। ਤੇ ਗੁਰਮੁਖੋ ਜੇ ਸਵੇਰੇ ਦਰਬਾਰ ਦੇ ਵਿੱਚ ਜ਼ਕਰੀਆ ਖਾਨ ਪੁੱਛਦਾ ਨਾ ਵੀ ਤਾਰੂ ਸਿਉਂ ਫਿਰ ਤੈਨੂੰ ਕਿੱਦਾਂ ਦਾ ਸਵਾਦ ਆਇਆ ਚਰਖੜੀ ਤੇ ਚੜ੍ਹ ਕੇ? ਤੇ ਉਹ ਰੰਗ ਰਤੜਾ ਮਹਾਂਪੁਰਖ ਆਪਣੀ ਰਸਨਾ ਤੋਂ ਫਰਮਾਉਂਦਾ, ਕਹਿੰਦਾ ਓਏ ਜ਼ਕਰੀਆ, ਮੈਲੇ ਦੀਆਂ ਮੱਖੀਆਂ ਸੁਗੰਧ ਨਾ ਭਾਵੈ। ਮੈਲੇ ਦੀਆਂ ਮੱਖੀਆਂ ਨੂੰ ਕੀ ਪਤਾ ਵੀ ਸੁਗੰਧੀ ਕੀ ਹੁੰਦੀ, ਉਹਨਾਂ ਨੂੰ ਤੇ ਗੰਦਗੀ ਤੇ ਬੈਠਣਾ। ਕਬੀਰ ਮਾਖੀ ਚੰਦਨ ਪਰਹਰੈ, ਜਹ ਵਿਗੰਧ ਤਹਿ ਜਾਏ। ਜੇ ਤੂੰ ਇਹਦਾ ਆਨੰਦ ਮਾਣਨਾ ਤੇ ਆਪ ਚਰਖੜੀ ਤੇ ਚੜ੍ਹ ਕੇ ਵੇਖ ਗੁਰਮੁਖੋ, ਇਹ ਉਹਨਾਂ ਦੀ ਅਵਸਥਾ ਵੀ ਉਹ ਦੁੱਖ ਤੇ ਸੁੱਖ ਨੂੰ ਵੀ ਇੱਕ ਕਰਕੇ ਜਾਣਦੇ। ਹੁਣ ਕਿੰਨਾ ਆਨੰਦ ਹੋਵੇ ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਗੁਰਮੁਖੋ, ਚਮਕੌਰ ਦੀ ਗੜ੍ਹੀ ਦਾ ਬੜੀ ਵਾਰ ਆਪ ਜੀਆਂ ਦੇ ਚਰਨਾਂ ਦੇ ਵਿੱਚ ਜ਼ਿਕਰ ਕੀਤਾ ਤੇ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੀਸਰੇ ਜਥੇ ਦੀ ਤਿਆਰੀ ਹੋ ਰਹੀ ਹੈ, ਦੂਸਰੇ ਜਥੇ ਦੀ ਸ਼ਹਾਦਤ ਹੋ ਰਹੀ ਹੈ ਜੰਗ ਦੇ ਮੈਦਾਨ ਅੰਦਰ, ਤੇ ਬਾਪੂ ਉੱਪਰੋਂ ਨੀਚੇ ਆ ਰਹੇ ਤੇ ਆਉਂਦਿਆਂ ਬਾਬਾ ਅਜੀਤ ਸਿੰਘ ਜੀ ਸਾਹਮਣੇ ਆਏ ਤੇ ਹੱਥ ਜੋੜ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਪਿਤਾ ਸਤਿਗੁਰੂ ਜੀ, ਤਰਸ ਕਰੋ, ਰਹਿਮਤ ਕਰੋ, ਇਸ ਤੀਸਰੇ ਜਥੇ ਦੀ ਅਗਵਾਈ ਕਰਨ ਦੀ ਬਾ ਮਾਲਕਾ ਮੈਨੂੰ ਆਗਿਆ ਬਖਸ਼ੋ, ਮੈਂ ਜੰਗ ਦੇ ਮੈਦਾਨ ਜਾਣਾ ਚਾਹੁੰਦਾ। ਤੇ ਬਾਪੂ ਬੜਾ ਖੁਸ਼ ਹੈ, ਸੰਖੇਪ ਵਿੱਚ ਲੈਣਾ ਆਪਾਂ। ਗੁਰਮੁਖੋ, ਲੱਭਿਓ ਸੰਸਾਰ ਦੇ ਇਤਿਹਾਸ ਦੇ ਅੰਦਰ ਕਿਹੜਾ ਐਸਾ ਬਾਪ ਆ ਜਿਹੜਾ ਆਪਣੇ ਪੁੱਤਰਾਂ ਨੂੰ ਸ਼ਹੀਦ ਹੋਣ ਵਾਸਤੇ ਤੋਰੂਗਾ, ਜੰਗ ਦੇ ਮੈਦਾਨ ਨੂੰ ਤੋਰਦਾ, ਉਹ ਵੀ ਉਸ ਮੌਕੇ ਜਿਸ ਸਮੇਂ ਗੁਰੂ ਕੇ ਪਿਆਰੇ ਸਤਿਗੁਰਾਂ ਨੂੰ ਕਹਿ ਰਹੇ ਹੁਣ ਮਹਾਰਾਜ ਤੁਸੀਂ ਆਪਣੇ ਪੁੱਤਰਾਂ ਨੂੰ ਲੈ ਕੇ ਗੜ੍ਹੀ ਚੋਂ ਨਿਕਲੋ। ਇਹ ਵੀ ਤੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਕਿਹਾ। ਸੋ ਰਹੋ ਵਿਚਾਰ ਦੋਨੋਂ ਪੁੱਤਰਾਂ ਨੂੰ ਸ਼ਹੀਦ ਹੋਏ ਤੇ ਸੰਧਿਆ ਦਾ ਵਕਤ ਆ ਤੇ ਸੰਧਿਆ ਦੇ ਸਮੇਂ ਸੋਦਰ ਦਾ ਦੀਵਾਨ ਸਜਿਆ ਤੇ ਬਾਪੂ ਸੋਦਰ ਦੇ ਦੀਵਾਨ ਤੋਂ ਉਪਰੰਤ ਆਪਣੀ ਰਸਨਾ ਤੋਂ ਗਾਉਂਦੇ ਆ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾੜੈ ਖੇਤ, ਬੜੇ ਜੋਸ਼ ਨਾਲ ਗਾਉਂਦੇ। ਤੇ ਗੁਰਮੁਖੋ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੇ ਮੁਖੀ ਪਿਆਰੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਸਤਿਗੁਰਾਂ ਤੋਂ ਪੁੱਛਿਆ, ਮਹਾਰਾਜ ਆਪ ਜੀ ਦਾ ਕੀ ਭਾਣਾ, ਇਹ ਕਿਉਂ ਗਾ ਰਹੇ ਹੋ? ਦਇਆ ਸਿਆਂ ਮੈਨੂੰ ਚਾਅ, ਮੈਂ ਕੱਲ੍ਹ ਅੰਮ੍ਰਿਤ ਵੇਲੇ ਨਾ ਜਦੋਂ ਜੰਗ ਦੀ ਆਰੰਭਤਾ ਹੋਈ ਤੇ ਜੰਗ ਦੇ ਮੈਦਾਨ ਵਿੱਚ ਜਾ ਕੇ ਜੂਝ ਕੇ ਸ਼ਹੀਦੀ ਪਾਊਂ।
ਦੇਖੋ ਗੁਰਮੁਖੋ, ਸੰਸਾਰ ਤੇ ਬੜੇ ਪੀਰ ਪੈਗੰਬਰ ਔਲੀਏ ਅਵਤਾਰ ਆਏ, ਸਭ ਦੀ ਆਪੋ ਆਪਣੀ ਥਾਂ। ਪਰ ਜਿਸ ਸਮੇਂ ਤੁਸੀਂ ਇਤਿਹਾਸ ਚੱਕ ਕੇ ਪੜ੍ਹੋਗੇ ਤੇ ਫਿਰ ਸਮਝ ਪੈਂਦੀ ਆ ਵੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਵਰਗਾ ਦੂਸਰਾ ਰਹਿਬਰ ਹੈ ਹੀ ਕੋਈ ਨਹੀਂ। ਤੇ ਸਤਿਗੁਰਾਂ ਦੀ ਸਿਫਤ ਕਰਦੇ ਆ, ਸ਼ਾਇਰ ਨੇ ਦੋ ਪੰਕਤੀਆਂ ਲਿਖੀਆਂ, ਨਾਨਕ ਚਾਖ ਭਏ ਵਿਸਮਾਦ। ਇਹਦਾ ਗੁਰਮੁਖੋ ਕਿੰਨਾ ਕੁ ਰਸ ਆ, ਕਿੰਨੀ ਉੱਚੀ ਅਵਸਥਾ, ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਪਰ ਉਹ ਸ਼ਾਇਰ ਮੁਲਾਂਕਣ ਕਰਦਾ, ਦੱਸਦਾ ਸਾਨੂੰ ਉਹ ਸੰਸਾਰ ਦੇ ਲੋਕੋ, ਜਿਸ ਗੁਰੂ ਨੂੰ ਤੁਸੀਂ ਆਪਣਾ ਪਿਤਾ ਬਣਾਉਣ ਤੋਂ ਡਰੀ ਜਾਂਦੇ ਹੋ ਨਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤਰ ਨਾ ਬਣ ਜਾਈਏ ਕਿਤੇ ਅੰਮ੍ਰਿਤ ਛਕ ਕੇ, ਉਹਦਾ ਤਕਾਜ਼ਾ ਦੇਖੋ, ਉਹਦਾ ਦਿਲ ਦੇਖੋ ਕਿੱਡਾ ਵੱਡਾ।
ਇਬਰਾਹੀਮਾ ਤੂੰ ਖਰੀ ਵਖਾਲੀ।
ਇਬਰਾਹੀਮ ਇਸਲਾਮ ਧਰਮ ਦੇ ਪੈਗੰਬਰ ਹੋਏ ਆ ਗੁਰਮੁਖੋ। ਉਹਨਾਂ ਦੇ ਮੁਤਾਬਕ ਇਹ ਕਿਹਾ ਗਿਆ ਵੀ ਇਬਰਾਹੀਮ ਜੀ, ਜੇ ਤੁਸੀਂ ਖੁਦਾਏ ਦੇ ਦੀਦਾਰ ਕਰਨੇ ਆ, ਭਾਖਿਆ ਵੀ ਕਹਿੰਦੇ ਆ, ਅਗੰਮੀ ਆਵਾਜ਼ ਵੀ ਕਹਿੰਦੇ ਆ ਜੀ, ਤੇ ਤੁਹਾਨੂੰ ਆਪਣੇ ਪੁੱਤਰ ਦੀ ਬਲੀ ਦੇਣੀ ਪੈਣੀ ਆ। ਅੱਛਾ, ਖੁਦਾ ਦਾ ਦਰਸ਼ਨ ਹੋ ਜੂ? ਹਾਂਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਲਿਆਓ ਆਪਾਂ ਪੁੱਤਰ ਦੀ ਬਲੀ ਦੇ ਦਿੰਦੇ ਆ ਤੇ ਖੁਦਾਏ ਦੇ ਦੀਦਾਰ ਕਰਦੇ ਆ, ਸੌਖਾ। ਪਰ ਜਿਸ ਸਮੇਂ ਸਾਰਾ ਪ੍ਰਬੰਧ ਹੋ ਗਿਆ, ਪੁੱਤਰ ਨੂੰ ਲਿਆਂਦਾ ਗਿਆ।
ਇਬਰਾਹੀਮਾ ਤੂੰ ਖਰੀ ਵਖਾਲੀ, ਰਹਿਓ ਆਪ ਸਾਬਤ ਹੋਈਆਂ ਦਲਗੀਰ ਅੱਖੀਆਂ।
ਅੰਦਰ ਬੜਾ ਕਰੜਾ ਕੀਤਾ, ਸੌਖਾ ਨਹੀਂ ਹੈ ਗੁਰਮੁਖੋ ਧੀ ਪੁੱਤਰ ਨੂੰ ਸਾਹਮਣੇ ਮਰਦਿਆਂ ਵੇਖਣਾ, ਸੌਖਾ ਬੜਾ ਔਖਾ। ਪਰ ਜਿਸ ਸਮੇਂ ਬਲੀ ਦੀ ਰਸਮ ਆਰੰਭ ਕਰਨ ਲੱਗੇ ਤੇ ਆਪਣੇ ਵਜ਼ੀਰ ਨੂੰ ਕੋਲ ਸੱਦ ਕਹਿੰਦੇ ਹੋਏ, ਆਉਂ ਕਰ ਮੇਰੀ ਨਾ ਅੱਖਾਂ ਤੇ ਤੂੰ ਪੱਟੀਆਂ ਬੰਨ੍ਹ ਦੇ, ਬਲੀ ਤਾਂ ਪਤਾ ਹੀ ਦੇਣੀ ਆ। ਕਹਿੰਦੇ ਜੀ ਕਿਉਂ? ਮੈਂ ਇਹ ਨਹੀਂ ਦੇਖ ਸਕਦਾ ਵੀ ਮੇਰਾ ਪੁੱਤਰ ਇਸ ਜਹਾਨੋਂ ਜਾਂਦਾ। ਰਹਿਓ ਆਪ ਸਾਬਤ, ਆਪ ਤੂੰ ਬੜਾ ਦਿਲ ਤਕੜਾ ਦਿਖਾਇਆ, ਹੋਈਆਂ ਦਲਗੀਰ ਅੱਖੀਆਂ, ਪਰ ਅੱਖਾਂ ਦੇ ਪਾਣੀ ਨੂੰ ਤੂੰ ਰੋਕ ਨਾ ਸਕਿਆ। ਤੇ ਦੂਜੇ ਪਾਸੇ
ਇਬਰਾਹੀਮਾ ਤੂੰ ਖਰੀ ਵਖਾਲੀ, ਰਹਿਓ ਆਪ ਸਾਬਤ ਹੋਈਆਂ ਦਲਗੀਰ ਅੱਖੀਆਂ। ਪੁੱਤ ਇੱਕ ਦੀ ਥਾਂ ਤੇ ਚਾਰ ਵਾਰੇ, ਖਾਧਾ ਤਰਸ ਨਾ ਹੋਈਆਂ ਦਲਗੀਰ ਅੱਖੀਆਂ।
ਇੱਕ ਦੀ ਥਾਂ ਤੇ ਚਾਰਾਂ ਨੂੰ ਗੁਰਮੁਖੋ ਵਾਰ ਦਿੱਤਾ।
ਨਾ ਅੱਖਾਂ ਦੇ ਵਿੱਚੋਂ ਕੋਈ ਹੰਝੂ ਤੇ ਨਾ ਅੰਦਰ ਗੁਰਮੁਖੋ ਕਿਸੇ ਪ੍ਰਕਾਰ ਦਾ ਕੋਈ ਉਲਾਮਾ ਵੀ ਰੱਬਾ ਦੇਖ ਮੇਰੇ ਚਾਰ ਸੀ, ਤੂੰ ਇੱਕ ਵੀ ਨਹੀਂ ਰਹਿਣ ਦਿੱਤਾ। ਇਹ ਹੈ ਕਬੀਰ ਚਰਨ ਕਮਲ ਕੀ ਮੌਜ, ਕਹੋ ਕਹੋ ਕੈਸੇ ਅਨੁਮਾਨ, ਕਿਹੜਾ ਅਨੁਮਾਨ ਦਈਏ ਉੱਥੇ, ਉੱਥੇ ਤੇ ਕੋਈ ਅਨੁਮਾਨ ਹੀ ਨਹੀਂ ਹੈ।
ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ।
ਗੁੰਗੇ ਨੂੰ ਤੁਸੀਂ ਗੁੜ ਖਵਾ ਕੇ ਪੁੱਛੋ ਵੀ ਨਹੀਂ ਦੱਸ ਹੁਣ ਤੂੰ ਵੀ ਦਾ ਸਵਾਦ ਕਿਹੋ ਜਿਹਾ, ਤੇ ਬਾਪੂ ਕਹਿੰਦਾ ਨਹੀਂ ਦੱਸਿਆ ਜਾਣਾ, ਜਿਹੜਾ ਹੈ ਉਹ ਵੀ ਗੁੰਗਾ। ਇਸੇ ਤਰ੍ਹਾਂ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ ਦੇ ਭੌਰੇ ਆ ਨਾ ਜਿਹੜੇ, ਉਹਦੇ ਚਰਨਾਂ ਦੇ ਵਿੱਚ ਜੁੜ ਚੁੱਕੇ ਆ ਸੁਰਤ ਕਰਕੇ। ਗੁਰਮੁਖੋ ਉਹ ਦੱਸਦੇ ਹੀ ਨਹੀਂ ਵੀ ਇਹ ਆਨੰਦ ਕੈਸਾ। ਉਹ ਕਹਿੰਦੇ ਨਹੀਂ, ਜੇ ਤੈਨੂੰ ਇਹ ਆਨੰਦ ਚਾਹੀਦਾ ਤੇ ਆਪ ਮੰਨਣਾ ਪਊ, ਦੱਸਿਆ ਨਹੀਂ ਜਾਂਦਾ।
ਨਾਨਕ ਚਾਖ ਭਏ ਵਿਸਮਾਦ।
ਤੇ ਬਾਪੂ ਨਾਨਕ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਸ੍ਰੀ ਜਪਜੀ ਸਾਹਿਬ ਦੇ ਅੰਦਰ ਫਰਮਾਨ ਕਰਦੇ ਆ, ਕਹਿੰਦੇ ਉਹ ਗੁਰਮੁਖੋ ਪਹਿਲੀ ਗੱਲ ਤੇ ਇਹ ਕਾਰਜ ਨੇਪਰੇ ਨਹੀਂ ਚੜ੍ਹਦਾ, ਤੇ ਜੇ ਕੋਈ ਫੇਰ ਵੀ ਹੱਠ ਕਰੇ ਵੀ ਨਹੀਂ ਮੈਂ ਦੱਸਦਾ ਤੁਹਾਨੂੰ ਵੀ ਕਿੱਡੀ ਉੱਚੀ ਅਵਸਥਾ। ਤੇ ਬਾਪੂ ਰਸਨਾ ਤੋਂ ਫਰਮਾਉਂਦੇ ਆ,
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵਹਿ ਕਰਨ ਵਿਚਾਰ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਮੰਨ ਲਿਆ, ਜਿਨ੍ਹਾਂ ਨੇ ਗੁਰਮੁਖੋ ਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ, ਪਹਿਲੀ ਗੱਲ ਤੇ ਇਹ ਵੀ ਉਹਨਾਂ ਦੀ ਅਵਸਥਾ ਗਤ ਕਿੰਨੀ ਕੁ ਉੱਚੀ ਆ, ਇਹਦਾ ਅੰਦਾਜ਼ਾ ਨਹੀਂ ਆਪਾਂ ਲਾ ਸਕਦੇ। ਮੰਨੇ ਕੀ ਗਤ ਕਹੀ ਨਾ ਜਾਏ, ਪਰ ਜੇ ਕੋਈ ਫਿਰ ਵੀ ਹੱਠ ਕਰੇ, ਜੇ ਕੋ ਕਹੈ ਪਿੱਛੇ ਪਛਤਾਏ। ਜਦੋਂ ਕੋਈ ਕਾਰਜ ਨੇਪਰੇ ਨਾ ਚੜ੍ਹੇ ਤੇ ਬੰਦਾ ਪਛਤਾਉਂਦਾ ਨਾ। ਇਸੇ ਤਰ੍ਹਾਂ ਗੁਰਮੁਖੋ ਇਹ ਨਾ ਨੇਪਰੇ ਚੜ੍ਹਨ ਵਾਲਾ ਕਾਰਜ ਹੈ, ਇੱਥੇ ਰਸ ਹੀ ਰਸ ਵਰਤਦਾ ਰਹਿੰਦਾ। ਤੁਸੀਂ ਛੋਟੀ ਜਿਹੀ ਮਛਲੀ ਨੂੰ ਕਹੋ ਵੀ ਦੇਖ ਤੈਨੂੰ ਸਾਗਰ ਵਿੱਚ ਛੱਡ ਦਿੱਤਾ ਤੇ ਹੁਣ ਜਾ ਇਹਦਾ ਥਾਹ ਪਾ ਕੇ ਆ, ਪਾਲੂ? ਬਾਪੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਦੇ ਨਹੀਂ ਹੋ ਸਕਦਾ।
ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ, ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ।
ਜਿਵੇਂ ਮਾਲਕ ਮੱਛੀ ਦਾ ਨਿੱਕਾ ਜਿਹਾ ਕੂੰ ਨਹੀਂ ਸਾਰ ਜਾਣ ਸਕਦਾ ਏਡੇ ਸਾਗਰ ਦੀ, ਤੂੰ ਦਰਿਆਓ ਦਾਨਾ ਬੀਨਾ, ਤੂੰ ਤੇ ਬੜਾ ਵਿਸ਼ਾਲ ਸਾਗਰ ਦੀ ਨਿਆਈ ਆ। ਮੈਂ ਮਛਲੀ ਕੈਸੇ ਅੰਤ ਲਹਾਂ, ਮੈਂ ਨਿੱਕਾ ਜਿਹਾ ਜੀਵ, ਥੋੜੀ ਜਿਹੀ ਅਕਲ ਦਾ ਮਾਲਕ, ਮਾਲਕਾ ਤੇਰੇ ਬਾਰੇ ਕੀ ਦੱਸਾਂ, ਨਹੀਂ ਬਿਆਨ ਕੀਤਾ ਜਾ ਸਕਦਾ, ਤੈਨੂੰ ਤੇਰਾ ਆਨੰਦ ਮਾਣਿਆ ਜਾ ਸਕਦਾ। ਜੈ ਜੈ ਦੇਖਾਂ ਤਹ ਤਹ ਤੂੰ ਹੈ, ਮੈਂ ਜਿੱਧਰ ਨੂੰ ਨਿਗਾਹ ਮਾਰਦਾ ਬਸ ਤੇਰੇ ਕੋਈ ਜੋਤ ਵਰਤਦੀ ਆ। ਤੁਝ ਤੇ ਨਿਕਸੀ ਫੂਟ ਮਰਾਂ, ਜਿਉਂ ਹੀ ਮਨ ਵਿੱਚ ਹੰਕਾਰ ਆਊਗਾ ਤਿਵੇਂ ਹੀ ਅੰਦਰ ਦਾ ਜੀਵਨ ਨਸ਼ਟ ਹੋ ਜਾਊਗਾ। ਕਿਉਂ? ਪਾਣੀ ਚੋਂ ਨਿਕਲ ਕੇ ਮੱਛੀ ਤੜਫ ਤੜਫ ਮਰ ਜਾਂਦੀ ਆ। ਇਸ ਕਰਕੇ ਗੁਰਮੁਖੋ, ਇਸ ਰਸ ਨੂੰ ਬੋਲ ਕੇ, ਲਿਖ ਕੇ, ਕਿਸੇ ਪ੍ਰਕਾਰ ਤੋਲ ਕੇ, ਨਾਪ ਕੇ ਨਹੀਂ ਦੱਸਿਆ ਜਾ ਸਕਦਾ।
ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ, ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕਹਿ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ।
ਜਿਨ੍ਹਾਂ ਨੇ ਇਹ ਰਸ ਚੱਖਿਆ ਉਹ ਕਹਿੰਦੇ ਮਾਲਕ ਕਿੱਥੇ ਨਹੀਂ ਤੂੰ, ਸਭ ਥਾਵਾਂ ਤੇ ਤੂੰ ਹੀ ਵਰਤਦਾ। ਤੂੰ ਜਲ ਥਲ ਮਹੀਅਲ ਭਰ ਪੁਰ ਲੀਣਾ, ਤੂੰ ਆਪੇ ਸਰਬ ਸਮਾਣਾ, ਸਭ ਥਾਵਾਂ ਤੇ ਸਭ ਸਰੀਰਾਂ ਵਿੱਚ ਤੂੰ ਹੀ ਵਰਤਦਾ, ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ। ਇਸ ਕਰਕੇ ਗੁਰਮੁਖੋ ਆਓ, ਜੋ ਬਾਪੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਉਪਦੇਸ਼ ਬਖਸ਼ ਰਹੇ ਆ, ਬਾਣੀ ਔਰ ਬਾਣੇ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਔਰ ਗੁਰੂ ਪੰਥ ਤੋਂ ਦੀਖਿਆ ਲੈ ਕੇ ਐਸੀ ਅਵਸਥਾ ਨੂੰ ਕਮਾਉਣ ਦਾ ਯਤਨ ਕਰੀਏ। ਇਹ ਇਦਾਂ ਨਹੀਂ ਹੈ ਵੀ ਮਿਲਣੀ ਨਹੀਂ ਹੈ, ਮਿਲੂਗੀ, ਪਰ ਇਹਦੇ ਵਾਸਤੇ ਗੁਰੂ ਤੋਂ ਗਿਆਨ ਲੈਣਾ ਅਤ ਲਾਜ਼ਮੀ ਆ। ਭਾਈ ਰੇ, ਗੁਰ ਬਿਨ ਗਿਆਨ ਨਾ ਹੋਈ। ਭਾਈ ਗੁਰੂ ਤੋਂ ਬਿਨਾਂ ਇਹ ਗਿਆਨ ਨਹੀਂ ਹੋਣੇ, ਇਹ ਅੰਦਰ ਦੇ ਕਪਾਟ ਜਿਹੜੇ ਇਦਾਂ ਨਹੀਂ ਖੁੱਲਣੇ। ਇਸ ਕਰਕੇ ਰੋਜ਼ ਬੇਨਤੀ ਕਰੀਦੀ ਆ, ਗੁਰੂ ਚਰਨਾਂ ਨਾਲ ਜੁੜੀਏ। ਰਹਿੰਦੀਆਂ ਵਿਚਾਰਾਂ ਇੱਥੋਂ ਹੀ ਆਰੰਭ ਕਰਾਂਗੇ, ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ। ਅੱਜ ਇਸ ਪਾਵਨ ਪਵਿੱਤਰ ਪੰਕਤੀ ਦੀ ਵਿਚਾਰ ਕਰਦੇ ਹਾਂ, ਇੱਕੋ ਪੰਕਤੀ ਲਈ, ਤੇ ਬਾਣੀ ਅੰਦਰੋਂ, ਇਤਿਹਾਸ ਅੰਦਰੋਂ ਆਪ ਜੀਆਂ ਦੇ ਚਰਨਾਂ 'ਚ ਸੇਵਾ ਕਰਨ ਦਾ ਯਤਨ ਕੀਤਾ।
ਗੁਰੂ ਕੀ ਬਾਣੀ ਨੂੰ ਸਾਂਝਾ ਕਰਦੇ ਆਂ, ਇਤਿਹਾਸ ਨੂੰ ਸਾਂਝਾ ਕਰਦੇ ਆਂ, ਕਈ ਬੇਅੰਤ ਗਲਤੀਆਂ, ਭੁੱਲਾਂ, ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਘਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਆਓ ਗੁਰਮੁਖੋ, ਗੁਰ ਕੀ ਮਤ ਤੋਂ ਲੇਹ ਆਨੇ, ਆਪਾਂ ਵੀ ਗੁਰੂ ਕੀ ਮਤ ਲਈਏ ਤੇ ਫਿਰ ਆਪਣਾ ਸਭ ਦਾ ਵੀ ਲੋਕ ਸੁਖੀਏ, ਪਰਲੋਕ ਸਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਪਿਆਰ ਅਦਬ ਸਤ ਫਤਿਹ ਗਜਾਓ। ਉਪਰੰਤ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਤ ਸਾਰੇ ਜਣੇ ਰਸਨਾ ਕਰੋ ਪਵਿੱਤਰ। Waheguru ਜੀ ਕਾ khlsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪ੍ਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ।